ਪਿੰਡ ਨਾਨੋਵਾਲ ਮੰਡ ਦਾ ਨੌਜਵਾਨ ਮਨਜਿੰਦਰ ਸਿੰਘ 23 ਸਾਲ ਦੀ ਦਰਿਆ ਵਿੱਚ ਡੁੱਬਣ ਕਾਰਨ ਮੌਤ ਹੋ ਗਈ ਹੈ ਅਤੇ ਪਰਿਵਾਰ ਨੇ ਆਪਣੇ ਪੁੱਤ ਦਾ ਕਤਲ ਹੋਣ ਦਾ ਦੋਸ਼ ਲਗਾ ਕੇ ਜਾਂਚ ਦੀ ਮੰਗ ਕੀਤੀ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਮਨਜਿੰਦਰ ਸਿੰਘ ਆਪਣੇ ਦੋਸਤਾਂ ਨਾਲ ਨੇੜੇ ਹੀ ਵਗਦੇ ਸਤਲੁਜ ਦਰਿਆ ਕਿਨਾਰੇ 5 ਅਪ੍ਰੈਲ ਦੀ ਸ਼ਾਮ ਨੂੰ ਜਨਮਦਿਨ ਪਾਰਟੀ ਮਨਾਉਣ ਗਿਆ ਸੀ। ਦੋਸਤਾਂ ਨੇ ਘਰ ਆ ਕੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕੀਤਾ ਕਿ ਉਹ ਦਰਿਆ ਵਿੱਚ ਡੁੱਬ ਗਿਆ ਅਤੇ ਅਗਲੇ ਦਿਨ 6 ਮਾਰਚ ਨੂੰ ਗੋਤਾਖੋਰਾਂ ਵੱਲੋਂ ਉਸ ਦੀ ਲਾਸ਼ ਨੂੰ ਦਰਿਆ ਵਿੱਚੋਂ ਬਰਾਮਦ ਕਰ ਲਿਆ। ਸਤਲੁਜ ਦਰਿਆ ਕਿਨਾਰੇ ਵਸਦਾ ਪਿੰਡ ਥਾਣਾ ਬਲਾਚੌਰ ਅਧੀਨ ਪੈਂਦਾ ਹੈ, ਜਿਸ ਦੇ ਸਬੰਧਤ ਪੁਲਿਸ ਨੇ ਆ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ। ਅੱਜ ਮ੍ਰਿਤਕ ਨੌਜਵਾਨ ਮਨਜਿੰਦਰ ਸਿੰਘ ਦੇ ਦਾਦਾ ਗੁਰਮੁਖ ਸਿੰਘ ਅਤੇ ਪਿਤਾ ਮਿੱਤਰਪਾਲ ਸਿੰਘ ਜ਼ਿਲ੍ਹਾ ਰੂਪਨਗਰ ਦੇ ਐਸਐਸਪੀ ਨੂੰ ਮਿਲੇ, ਜਿਨ੍ਹਾਂ ਵੱਲੋਂ ਇੱਕ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਹਨਾਂ ਦੇ ਪੋਤਰੇ ਨੂੰ ਸਤਲੁਜ ਦਰਿਆ ਵਿੱਚ ਧੱਕਾ ਦੇ ਕੇ ਕਤਲ ਕਰ ਦਿੱਤਾ ਹੈ, ਜਿਸ ਦੀ ਗੰਭੀਰਤਾ ਨਾਲ ਜਾਂਚ ਕਰ ਦੋਸ਼ੀਆਂ ਖਿਲਾਫ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ। ਪਰਿਵਾਰਕ ਮੈਂਬਰਾਂ ਨੇ ਦੋਸ਼ ਲਗਾਇਆ ਕਿ ਉਹਨਾਂ ਉੱਪਰ ਫੈਸਲੇ ਲਈ ਦਬਾਅ ਪਾਇਆ ਜਾ ਰਿਹਾ। ਪਰਿਵਾਰ ਨੇ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਇਨਸਾਫ ਦੀ ਮੰਗ ਕਰਦਿਆਂ ਕਿਹਾ ਕਿ ਇਹ ਹਾਦਸਾ ਨਹੀਂ, ਕਤਲ ਹੈ, ਜਿਸ ਦੀ ਜਾਂਚ ਕਰਕੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ। ਉਹਨਾਂ ਕਿਹਾ ਕਿ ਐਸਐਸਪੀ ਵੱਲੋਂ ਇਸ ਮਾਮਲੇ ਦੀ ਜਾਂਚ ਇੱਕ ਪੁਲਿਸ ਅਧਿਕਾਰੀ ਨੂੰ ਸੌਂਪ ਦਿੱਤੀ ਹੈ। ਸਾਨੂੰ ਵਿਸ਼ਵਾਸ ਦਿਵਾਇਆ ਕਿ ਇਸ ਮਾਮਲੇ ਵਿੱਚ ਜੇਕਰ ਕੋਈ ਵੀ ਦੋਸ਼ੀ ਪਾਇਆ ਗਿਆ ਤਾਂ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਉਹਨਾਂ ਕਿਹਾ ਕਿ ਭਲਕੇ ਮ੍ਰਿਤਕ ਦੀ ਦੇਹ ਦਾ ਪੋਸਟਮਾਰਟਮ ਕਰਵਾਇਆ ਜਾਵੇਗਾ, ਜਿਸ ਤੋਂ ਬਾਅਦ ਲਾਸ਼ ਵਾਰਸਾਂ ਨੂੰ ਸੌਂਪ ਦਿੱਤੀ ਜਾਵੇਗੀ। ਪਿੰਡ ਨਾਨੋਵਾਲ ਮੰਡ ਵਿੱਚ ਨੌਜਵਾਨ ਦੀ ਮੌਤ ਕਾਰਨ ਸੋਗ ਦੀ ਲਹਿਰ ਪਾਈ ਜਾ ਰਹੀ ਹੈ। ਸ੍ਰੀ ਮਾਛੀਵਾੜਾ ਸਾਹਿਬ ਤੋਂ ਰਾਜਦੀਪ ਸਿੰਘ ਅਲਬੇਲਾ ਦੀ ਰਿਪੋਰਟ।
ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ?
ਗੁਰਮੁਖ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਨਾਨੋਵਾਲ ਮੰਡ ਜੀ।
ਕੀ ਗੱਲਬਾਤ ਹੋਈ ਹੈ ਬਾਪੂ ਜੀ?
5 ਤਰੀਕ ਨੂੰ ਜੀ ਸ਼ਾਮ ਦੇ 6:30 ਵਜੇ ਬੱਚੇ ਨੂੰ ਘਰੋਂ ਬੈਠੇ ਨੂੰ ਸੱਦ ਕੇ ਲਗਾਏ ਵੀ ਬਰਥ ਪਾਰਟੀ ਆ, ਜਨਮ ਦਿਨ ਆ। ਦਰਿਆ ਤੇ ਲੈ ਗਏ ਜੀ। ਦਰਿਆ ਤੇ ਜਾ ਕੇ ਉੱਥੇ ਇਹਨਾਂ ਨੇ ਜੋ ਨਸ਼ਾ ਪਾਣੀ ਕੀਤਾ, ਡਰਿੰਕ ਕੀਤੀ, ਕੋਈ ਕੀਤਾ ਜੀ। ਉਦੋਂ ਬਾਅਦ ਇਹਨਾਂ ਨੇ ਬੱਚੇ ਨੂੰ ਧੱਕਾ ਦੇ ਕੇ ਦਰਿਆ 'ਚ ਸੁੱਟਤਾ ਜੀ। ਇਹ ਦੋ ਦੋ ਦੋਸਤ ਸੀ ਜੀ ਬੱਚੇ ਦੇ।
ਕਿੰਨੀ ਤਰੀਕ ਨੂੰ ਕਿੰਨੇ ਵਜੇ ਲੈ ਗਏ ਸੀ ਤੁਹਾਡੇ ਬੇਟੇ?
5 ਤਰੀਕ ਨੂੰ 5/4/25 ਨੂੰ ਸ਼ਾਮ ਦੇ 6:30 ਵਜੇ।
ਕੀ ਕਹਿ ਕੇ ਲੈ ਗਏ ਸੀ?
ਬਈ ਅਮਨਪ੍ਰੀਤ ਦਾ ਜਨਮ ਦਿਨ ਆ, ਵੀ ਪਾਰਟੀ ਕਰਨੀ ਆ।
ਤੁਹਾਡੇ ਪੋਤੇ ਦੀ ਕਿੰਨੀ ਉਮਰ ਸੀ, ਕੀ ਕਰਦਾ ਸੀ?
ਉਹ ਖੇਤੀਬਾੜੀ ਕਰਦਾ ਜੀ, ਤੇ ਉਹਦੀ ਉਮਰ 23 ਸਾਲ ਆ ਜੀ, ਮਨਜਿੰਦਰ ਸਿੰਘ ਮਿੰਟੂ ਦੀ।
ਪਹਿਲੋਂ ਵੀ ਕੋਈ ਲਾਗ ਡਾਟ ਸੀ, ਹੈ ਸੀ ਉਹਨਾਂ ਨਾਲ ਉਹਨਾਂ ਦੀ?
ਪਹਿਲੋਂ ਜੀ ਦੂਜਾ ਗੁਰਵਿੰਦਰ ਸਿੰਘ ਨੇ ਉਹਨੂੰ ਇੱਕ ਦਿਨ ਕੁੱਟਿਆ ਜੀ ਫੜ ਕੇ, ਜੋ ਸਾਨੂੰ ਪਤਾ ਨਹੀਂ ਲੱਗਾ। ਤੇ ਉਦੋਂ ਬਾਅਦ ਮਨਜਿੰਦਰ ਸਿੰਘ ਬੁਲਟ ਮੋਟਰਸਾਈਕਲ ਤੇ ਜਾ ਰਿਹਾ ਸੀ, ਉਹਦੇ 'ਚ ਇਹਨਾਂ ਨੇ ਪਿੱਛੋਂ ਗੱਡੀ ਮਾਰੀ ਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਬੱਚੇ ਨੂੰ ਦਰਿਆ ਦੇ ਵਿੱਚ ਧੱਕਾ ਦਿੱਤਾ ਗਿਆ?
ਬਸ ਹੈ ਜੀ, ਉੱਥੇ ਇਹ ਤਿੰਨ ਜਣੇ ਪਾਰਟੀ ਕਰ ਰਹੇ ਸੀ ਜੀ।
ਮੌਕੇ ਤੇ ਫੜੇ ਗਏ?
ਹਾਂਜੀ, ਮੌਕੇ ਤੇ ਫੜੇ ਗਏ ਆ ਜੀ। ਜਦ ਅਸੀਂ
ਲਾਸ਼ ਕਿਸ ਤਰ੍ਹਾਂ ਬੱਚੇ ਦੀ ਦਰਿਆ 'ਚ ਕੱਢੀ ਗਈ?
ਪਹਿਲੋਂ ਜੀ ਦੂਜਾ 5 ਦਿਨ, 5 ਤਰੀਕ ਨੂੰ ਅਸੀਂ ਰਾਤ ਦੇ 10 ਵਜੇ ਤੱਕ ਮੁੰਡੇ ਪਿੰਡ ਦੇ ਤੇ ਟੁੱਬੀਆਂ ਮਾਰ ਕੇ ਦੂਜਾ ਲੱਭਦੇ ਰਹੇ, ਨਹੀਂ ਲੱਭੀ ਜੀ। ਤੇ ਸ਼ਾਮ ਨੂੰ ਫਿਰ ਅਸੀਂ ਪਹਿਰਾ ਦਿੱਤਾ ਜੀ ਦਰਿਆ ਦੇ। ਸਵੇਰੇ ਅਸੀਂ ਦੂਜਾ ਗੋਤਾਖੋਰ ਮੰਗਾਏ ਉੱਥੋਂ ਨੰਗਲ ਤੋਂ, ਰੋਪੜ ਤੋਂ। ਉਹਨਾਂ ਨੇ ਆ ਕੇ 11 ਕੁ ਵਜੇ ਦੇ ਕਰੀਬ ਤੱਕ ਉਹਨਾਂ ਦਰਿਆ ਚੋਂ ਬੱਚਾ ਕੱਢਿਆ ਜੀ।
ਕੋਈ ਪ੍ਰਸ਼ਾਸਨ ਵੱਲੋਂ, ਕੋਈ ਪ੍ਰਸ਼ਾਸਨ ਅਧਿਕਾਰੀ ਨੂੰ ਕੋਈ ਸੂਚਿਤ ਕੀਤਾ ਗਿਆ ਸੀ?
ਹਾਂਜੀ, ਕੀਤਾ ਜੀ। ਅਸੀਂ ਪ੍ਰਸ਼ਾਸਨ ਬਲਾਚੌਰ ਨੂੰ ਕੀਤਾ ਸੂਚਿਤ। ਉੱਥੋਂ ਮੈਡਮ ਸਾਹਿਬ ਆਏ ਜੀ। ਪਹਿਲਾਂ ਤਾਂ ਆਉਂਦੇ ਹੀ ਉਹ ਸਾਡੇ ਬੱਚੇ ਉੱਥੇ ਕੋਈ ਗੱਲ ਕਰ ਰਹੇ ਸੀ, ਆਂਦੀ ਮੈਂ ਤੁਹਾਡੇ ਤੇ ਪਰਚਾ ਦੇ ਦੇਣਾ। ਅਸੀਂ ਆ ਵੀ ਜਦ ਸਾਨੂੰ ਦੁੱਖ ਆ, ਬੱਚੇ ਬੋਲਦੇ ਆ, ਤੇ ਤੂੰ ਪਰਚਾ ਕਿਵੇਂ? ਆਂਦੀ ਮੇਰੇ ਕੋਲ ਪਾਵਰ ਆ, ਮੈਂ ਪਰਚਾ ਦਿਆਂਗੀ। ਉਦੋਂ ਬਾਅਦ ਜੀ ਰਾਤ ਨੂੰ 12 ਕੁ ਵਜੇ ਦੇ ਕਰੀਬ, 11 ਵਜੇ ਦੇ ਕਰੀਬ ਉਹਨਾਂ ਦੋ ਮੁਲਜ਼ਮਾਂ ਨੂੰ ਫੜ ਕੇ ਲੈ ਗਏ ਜੀ, ਅਰੈਸਟ ਕਰਕੇ, ਜੋ ਕਿ ਦੋ ਰਾਤਾਂ ਉੱਥੇ ਥਾਣੇ 'ਚ ਰਹੇ ਆ ਜੀ। ਤੀਜੀ ਰਾਤ ਉਹਨਾਂ ਨੇ ਉਹਨਾਂ ਨੂੰ ਛੱਡਤਾ ਜੀ।
ਬੱਚੇ ਦਾ, ਤੁਹਾਡੇ ਪੋਤੇ ਦਾ ਸੰਸਕਾਰ ਕਰਤਾ ਜੀ?
ਨਹੀਂ ਜੀ, ਨਹੀਂ ਕੀਤਾ ਜੀ, ਉੱਥੇ ਹੀ ਮੋਰਚਰੀ 'ਚ ਪਈ ਹੈ ਜੀ।
ਕਿੱਥੇ ਰੱਖਿਆ ਗਿਆ ਜੀ?
ਬਲਾਚੌਰ ਜੀ।
ਬੱਚੇ ਦਾ ਪੋਸਟਮਾਰਟਮ ਕਰਾਤਾ ਜੀ?
ਨਹੀਂ ਜੀ, ਕਰਾਤਾ। ਉਹ ਜ਼ਿਆਦਾ ਉਹਨਾਂ ਬੰਦੇ ਛੱਡਤੇ ਜੀ। ਉਹ ਜਿੰਨਾ ਚਿਰ ਪਰਚਾ ਨਹੀਂ ਕਰਦੇ, ਓਨਾ ਚਿਰ ਅਸੀਂ ਉਹ ਰੱਖਿਆ ਆ ਜੀ।
ਹੁਣ ਪ੍ਰਸ਼ਾਸਨ ਤੋਂ ਮੰਗ ਕੀ ਹੈ ਜੀ ਤੁਹਾਡੀ?
ਪ੍ਰਸ਼ਾਸਨ ਸਾਨੂੰ ਇਹੀ ਦਬਾਅ ਪਾ ਰਿਹਾ ਜੀ, ਰਾਜੀਨਾਮਾ ਕਰੋ, SHO ਵੀ ਤੇ ਡਿਪਟੀ ਵੀ, ਡਿਪਟੀ ਸਾਹਿਬ ਵੀ, ਵੀ ਤੁਸੀਂ, ਤੁਹਾਡਾ ਤਾਂ ਬੱਚਾ ਮਰ ਗਿਆ, ਬਈ ਦੂਜੇ ਦੋ ਬੱਚੇ ਜਿਨ੍ਹਾਂ ਨਾਲ ਤੁਸੀਂ ਨਾਂ ਲੈਂਦੇ ਜੇ, ਬਈ ਉਹਨਾਂ ਦੀ ਲਾਈਫ ਖਰਾਬ ਨਾ ਹੋਵੇ, ਬਈ ਉਹਨਾਂ ਨੂੰ ਤੁਸੀਂ ਰਾਜੀਨਾਮਾ ਕਰ ਲਓ।
ਤੁਸੀਂ ਮੰਗ ਕੀ ਕਰਦੇ ਹੋ ਹੁਣ ਪ੍ਰਸ਼ਾਸਨ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਨਾ ਹੈ ਜੀ ਵੀ ਉਹਨਾਂ ਦੇ ਕਰੜੀ ਤੇ ਕਰੜੀ ਕਾਰਵਾਈ ਕੀਤੀ ਜਾਵੇ ਜੀ, ਸਾਨੂੰ ਇਨਸਾਫ ਦਿੱਤਾ ਜਾਵੇ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਮਿੱਤਰਪਾਲ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਨਾਨੋਵਾਲ ਮੰਡ ਹੈ ਜੀ।
ਕੀ ਗੱਲਬਾਤ ਹੋਈ ਤੁਹਾਡੇ ਬੇਟੇ ਨਾਲ?
ਮੇਰੇ ਬੇਟੇ ਨੂੰ ਇਹਨਾਂ ਘਰੋਂ ਲਿਜਾ ਕੇ ਦਰਿਆ 'ਚ ਧੱਕਾ ਦੇ ਕੇ ਮਾਰਤਾ ਜੀ।
ਕੌਣ ਲੈ ਗਏ ਸੀ ਤੁਹਾਡੇ ਬੇਟੇ ਨੂੰ?
ਮੇਰੇ ਬੇਟੇ ਨੂੰ ਗੁਰਵਿੰਦਰ ਸਿੰਘ ਗਿੱਧਾ ਤੇ ਅਮਨਪ੍ਰੀਤ ਸਿੰਘ ਜੀ।
ਕੀ ਕੀ ਕਹਿ ਕੇ ਲੈ ਗਏ ਸੀ ਤੁਹਾਡੇ ਬੱਚੇ ਨੂੰ?
ਵੀ ਮੇਰਾ ਜਨਮ ਦਿਨ ਆ, ਵੀ ਆਪਾਂ ਪਾਰਟੀ ਕਰਨੀ ਹੈ ਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਬੱਚੇ ਨੂੰ ਧੱਕਾ ਮਾਰਤਾ ਇਹਨਾਂ ਦਰਿਆ 'ਚ?
ਅਸੀਂ ਫੋਨ ਕਰਦੇ ਸੀ, ਮਨਜਿੰਦਰ ਸਿੰਘ ਮਿੰਟੂ ਫੋਨ ਨਹੀਂ ਸੀ ਚੱਕਦਾ ਜੀ। ਬਾਅਦ ਚ ਇਹਨਾਂ ਫੋਨ ਚੱਕਿਆ ਜੀ ਮੁੰਡਿਆਂ ਨੇ, ਇਹ ਕਹਿੰਦੇ ਉਹ ਦਰਿਆ 'ਚ ਛਾਲ ਮਾਰ ਗਿਆ ਜੀ।
ਕਿੰਨੀ ਉਮਰ ਸੀ ਤੁਹਾਡੇ ਬੇਟੇ ਦੀ?
ਮੇਰੇ ਬੇਟੇ ਦੀ ਉਮਰ 23 ਸਾਲ ਹੈ ਜੀ।
ਕੀ ਕਰਦਾ ਸੀ ਤੁਹਾਡਾ ਬੇਟਾ?
ਖੇਤੀਬਾੜੀ ਕਰਦਾ ਜੀ।
ਕੀ ਮੰਗ ਕੀ ਹੈ ਤੁਹਾਡੀ ਹੁਣ ਪ੍ਰਸ਼ਾਸਨ ਤੋਂ?
ਸਾਡੀ ਇਹੀ ਮੰਗ ਹੈ, ਉਹਨਾਂ ਦਾ ਪਰਚਾ ਹੋਵੇ ਜੀ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਕੀ ਨਾਮ ਹੈ ਜੀ?
ਮੇਰਾ ਨਾਮ ਹਰਦੀਪ ਕੌਰ ਹੈ।
ਕੀ ਗੱਲਬਾਤ ਹੋਈ ਤੁਹਾਡੇ ਬੇਟੇ ਨਾਲ?
ਮੇਰੇ ਬੇਟੇ ਨੂੰ ਜੀ ਇਹਨਾਂ ਨੇ ਘਰੋਂ ਸੱਦ ਕੇ ਲਿਜਾ ਕੇ ਮਾਰਿਆ ਜੀ। ਕਹਿੰਦੇ ਜਨਮ ਦਿਨ ਹੈ, ਜਨਮ ਦਿਨ ਦੀ ਪਾਰਟੀ ਕਰਨੀ ਹੈ ਜੀ।
ਕੌਣ ਲੈ ਕੇ ਗਏ ਸੀ ਤੁਹਾਡੇ ਬੇਟੇ ਨੂੰ?
ਉਹਦੇ ਦੋਸਤ ਲੈ ਕੇ ਗਏ ਸੀ ਜੀ।
ਕੀ ਕਹਿ ਕੇ ਲੈ ਗਏ ਸੀ ਵੀ ਕਿੱਥੇ ਗਏ ਸੀ?
ਦਰਿਆ ਤੇ ਜੀ, ਉਹ ਕਹਿੰਦੇ ਜੀ ਪਾਰਟੀ ਕਰਨੀ ਹੈ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਬੇਟੇ ਨੂੰ ਦਰਿਆ 'ਚ ਇਹਨਾਂ ਨੇ?
ਜੀ ਉਹ ਫੋਨ ਕਰਦੇ ਸੀ, ਫੋਨ ਚੱਕਦੇ ਨਹੀਂ ਸੀ ਹੈਗੇ ਜੀ। ਮੁੰਡਿਆਂ ਨੇ ਫੋਨ ਚੱਕਿਆ, ਉਹ ਕਹਿੰਦੇ ਤੁਹਾਡੇ ਬੇਟੇ ਨੇ ਛਾਲ ਮਾਰਤੀ ਦਰਿਆ 'ਚ।
ਕਿੰਨੇ ਟਾਈਮ ਬਾਅਦ ਉਹ ਤੁਹਾਡੇ ਬੱਚੇ ਦੀ ਲਾਸ਼ ਦਰਿਆ 'ਚ ਕੱਢੀ ਗਈ?
ਤਕਰੀਬਨ 11-12 ਵਜੇ ਕੱਢੀ ਗਈ ਜੀ।
ਤੁਹਾਡੀ ਹੁਣ ਮੰਗ ਕੀ ਹੈ ਜੀ ਪ੍ਰਸ਼ਾਸਨ ਤੋਂ?
ਸਾਡੀ ਇਹੀ ਮੰਗ ਹੈ ਜੀ ਵੀ ਸਾਨੂੰ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ, ਇਨਸਾਫ ਚਾਹੀਦਾ ਜੀ, ਉਹਨਾਂ ਦਾ ਪਰਚਾ ਕੱਟਿਆ ਜਾਵੇ।
ਹਾਂਜੀ।
ਮੇਰੇ ਭਰਾ ਨੂੰ ਘਰੋਂ ਸੱਦ ਕੇ ਲੈ ਗਏ ਵੀ ਬਰਥਡੇ ਮਨਾਉਣਾ ਹੈ। ਉੱਥੇ ਜਾ ਕੇ ਉਹਨੂੰ ਕੁਝ ਪਿਆ ਕੇ ਖਵਾ ਕੇ ਦਰਿਆ 'ਚ ਸਿੱਟਤਾ, ਮਾਰਤਾ। 3 ਸਾਲ ਦੀ ਕਮਾਈ ਪਹਿਲਾਂ ਕੁੜੀ ਖਾਂਦੀ ਰਹੀ, ਫਿਰ ਉਹਨੂੰ ਹੁਣ ਮਾਰ ਦਿੱਤਾ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਭਰਾ ਨੂੰ ਦਰਿਆ ਦੇ ਵਿੱਚ ਸੁੱਟ ਦਿੱਤਾ ਗਿਆ ਜੀ?
6 ਵਜੇ ਫੋਨ ਆਇਆ।
ਪਹਿਲਾਂ ਘਰੇ ਨਹੀਂ ਆਇਆ, ਜਦੋਂ ਫੋਨ ਕੀਤਾ ਕਹਿੰਦੇ ਉਹ ਤਾਂ ਛਾਲ ਮਾਰ ਗਿਆ ਦਰਿਆ 'ਚ।
ਭਰਾ ਤੁਹਾਡਾ ਤੁਹਾਡੇ ਤੋਂ ਛੋਟਾ ਸੀ ਕਿ ਤੁਹਾਡੇ ਤੋਂ ਵੱਡਾ ਸੀ?
ਮੇਰੇ ਤੋਂ ਛੋਟਾ ਸੀ।
ਪੜ੍ਹਦਾ ਸੀ ਕਿ?
ਖੇਤੀਬਾੜੀ ਕਰਦਾ ਸੀ।
ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ?
ਮੰਗ ਇਹ ਹੈ ਵੀ ਮੇਰੇ ਭਰਾ ਨੂੰ ਇਨਸਾਫ ਦਿੱਤਾ ਜਾਵੇ, ਜਿਹਨੇ ਵੀ ਉਹਨੂੰ ਮਾਰਿਆ ਉਹਨਾਂ ਤੇ ਕਾਰਵਾਈ ਹੋਵੇ।
ਕੀ ਨਾਮ ਹੈ ਜੀ?
ਮੇਰਾ ਨਾਂ ਜੀ ਕੁਲਵੀਰ ਕੌਰ।
ਕਿਹੜਾ ਪਿੰਡ ਹੈ ਜੀ?
ਨਾਨੋਵਾਲ ਮੰਡ।
ਕੀ ਗੱਲਬਾਤ ਹੋਈ ਹੈ ਬੱਚੇ ਨਾਲ?
ਕੁਛ ਨਹੀਂ ਜੀ, ਚੰਗਾ ਭਲਾ ਬੱਚਾ ਸਾਡਾ, ਹੋਣਹਾਰ, ਨਾ ਕੋਈ ਨਸ਼ਾ ਪੱਤਾ ਸੀ ਉਹਨੂੰ। ਆੜੀ ਆ, ਉਹਦੇ ਦੋ ਮੁੰਡੇ ਆ, ਦੋਸਤ ਆ। ਪਹਿਲਾਂ ਤਾਂ ਉਹਨਾਂ ਦੇ ਘਰੇ ਹੀ ਰਹਿੰਦਾ ਸੀ, ਉਹਨਾਂ ਦੇ ਘਰੇ ਖਾਂਦਾ ਪੀਂਦਾ ਸਭ ਕੁਝ ਸੀ। ਮੁੰਡੇ ਦੀ ਗੱਲਬਾਤ ਹੋਣੀ ਪਤਾ ਨਹੀਂ ਕੁੜੀ ਨਾਲ, ਉਹਦੀ ਭੈਣ ਨਾਲ, ਮੁੰਡੇ ਜਿਨ੍ਹਾਂ ਨੇ ਮਾਰਿਆ ਉਹਦੀ ਭੈਣ ਨਾਲ ਗੱਲਬਾਤ ਸੀਗੀ ਤੇ ਮੁੰਡੇ ਨੂੰ ਵਿੱਚੋਂ ਤਾਂ ਦੱਸਿਆ ਨਹੀਂ ਵੀ ਤੈਨੂੰ ਉਹਨੂੰ ਉੱਥੇ ਦਰਿਆ ਤੇ ਸੱਦ ਕੇ ਪਹਿਲਾਂ ਸਾਰੇ ਦਿਨ ਬਲਾਚੌਰ ਰਹੇ ਆ ਦੋਵੇਂ ਮੁੰਡੇ। ਫਿਰ ਜਿਹੜਾ ਮੁੰਡੇ ਨੇ ਸੱਦਿਆ ਉਹਨੂੰ ਉੱਥੇ, ਜਿਹੜਾ ਦੂਜਾ ਮੁੰਡਾ ਸੀ ਉਹਨੂੰ ਜਿਹਨੇ ਖੂਨ ਵੀ ਇਹਨੂੰ ਮਾਰਿਆ, ਉਹ ਘਰੇ ਸੀਗਾ ਆਪਣੇ, ਉਹਨੂੰ ਵੀ ਕੋਲ ਸੱਦ ਕੇ ਪਤਾ ਨਹੀਂ ਕੀ ਠੰਡੇ 'ਚ ਕੀ ਕੁਛ ਪਿਆ ਹੈ, ਕੀ ਕੁਛ ਨਹੀਂ, ਤੇ ਪਿਆ ਕੇ ਮੁੰਡੇ ਨੂੰ ਨਹਿਰ ਦੇ ਵਿੱਚ ਹੀ ਛਾਲ ਮਾਰ ਰਾ ਵੀ ਡਿੱਗ ਗਿਆ ਦਰਿਆ 'ਚ, ਮਰਾਤੀ ਛਾਲ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡਾ ਬੱਚਾ ਦਰਿਆ 'ਚ?
6:30 ਵਜੇ ਜੀ ਉਹ ਬੇੜੀ ਟੱਪਿਆ ਆ। 6:30 ਵਜੇ ਤੋਂ ਬਾਅਦ ਉਹ ਉੱਥੇ ਚਲੇ ਗਏ ਆ। ਮੇਰਾ ਦੇਰ ਹੈ ਛੋਟਾ, ਉਹਨੇ ਫੋਨ ਲਾਇਆ ਮੁੰਡੇ ਨੂੰ, ਉਹਦਾ ਫੋਨ ਸੁੱਚ ਆਫ ਹੋਣ ਡਿਆ ਸੀ। ਫਿਰ ਦੂਜੇ ਨੇ ਲਾਇਆ, ਉਹਨੂੰ ਫੋਨ ਲਾਇਆ, ਉਹਨੇ ਉਹਨੂੰ ਤਾਂ ਪੁੱਛਿਆ ਵੀ ਮੁੰਡਾ ਆਏ ਨਹੀਂ ਤੁਸੀਂ ਹਜੇ ਤੱਕ ਬਲਾਚੌਰ? ਕਹਿੰਦਾ ਚਾਚਾ ਨਹੀਂ, ਉਹਨੇ ਤਾਂ ਛਾਲ ਮਾਰਤੀ ਦਰਿਆ ਦੇ ਵਿੱਚ।
ਅੱਜ ਇਹਨਾਂ ਨੇ ਪੁੱਛਿਆ ਵੀ ਤੁਸੀਂ ਦੱਸਿਆ ਕਿਉਂ ਨਹੀਂ ਸਾਨੂੰ ਵੀ ਤੁਸੀਂ ਇਹ ਬੱਚੇ ਨੇ ਛਾਲ ਮਾਰੀ, ਸਾਨੂੰ ਫੋਨ ਕਿਉਂ ਨਹੀਂ ਕੀਤਾ? ਕਹਿੰਦਾ ਨਹੀਂ ਜੀ, ਉਹਨੇ ਤਾਂ ਹੁਣ ਛਾਲ, ਇਹ ਦੋਵੇਂ ਪਿਓ ਪੁੱਤਰ ਗਏ ਆ, ਜਾ ਕੇ ਇਹਨਾਂ ਦੇ ਵੀ ਹੱਥੀ ਉਹ ਪਏ ਆ। ਬਾਅਦ ਵਿੱਚ ਉਹ ਸਾਈਡ ਤੇ ਹੋ ਗਏ ਆ। ਜਦੋਂ ਸਾਰੇ ਘਰ 'ਚ ਪਤਾ ਲੱਗਿਆ, ਸਾਨੂੰ ਪਤਾ ਲੱਗਿਆ, ਅਸੀਂ ਆਏ, ਅਸੀਂ ਪੁਲਿਸ ਨੂੰ ਵੀ ਫੋਨ ਕੀਤਾ, ਉਦੋਂ ਸਾਡੀ ਕੋਈ ਨੇ ਪੁਲਿਸ ਨੇ ਵੀ ਨਹੀਂ ਸੁਣੀ। 10 ਵਜੇ ਪੁਲਿਸ ਆਈ ਜੀ, ਅਸੀਂ ਉੱਥੇ ਮੁੰਡੇ ਨੂੰ ਲੱਭੀ ਆ, ਨਾ ਮੁੰਡਿਆਂ ਨੇ ਸਾਨੂੰ ਕੁਛ ਦੱਸਿਆ ਵੀ ਤੁਹਾਡਾ ਮੁੰਡਾ ਉੱਥੇ ਨੇ। ਜਦੋਂ ਪੁਲਿਸ ਆਈ ਉਦੋਂ ਮੁੰਡੇ ਬਾਹਰ ਆਏ ਆ, ਉਹਨਾਂ 'ਚ ਸਾਨੂੰ ਉਹਨਾਂ ਨੇ ਕੁਛ ਨਹੀਂ ਦੱਸਿਆ ਜੀ, ਨਾ ਪੁਲਿਸ ਵਾਲਿਆਂ ਨੇ ਸਾਡੀ ਕੋਈ ਗੱਲਬਾਤ ਸੁਣੀ ਆ।
ਕਿੰਨੇ ਘੰਟੇ ਬਾਅਦੋਂ ਬੱਚੇ ਦੀ ਲਾਸ਼ ਦਰਿਆ ਚੋਂ ਕੱਢੀ ਗਈ?
ਅਸੀਂ ਜੀ 6:30 ਵਜੇ ਦਾ ਡਿੱਗਿਆ, 7 ਵਜੇ ਦਾ ਡਿੱਗਿਆ। ਕੱਲ ਦੂਜੇ ਦਿਨ 12 ਵਜੇ ਲਾਸ਼ 1 ਵਜੇ ਤੱਕ ਮਿਲੀ ਗੋਤਿਆਂ ਖੋਰ ਕੋਲੋਂ, ਜਿਹੜੇ ਗੋਤੇ ਉਹ ਕੱਢਦੇ ਆ ਲਾਸ਼ਾਂ।
ਜੋ ਪ੍ਰਸ਼ਾਸਨ ਅਧਿਕਾਰੀ ਮੌਕੇ ਤੇ ਪਹੁੰਚੇ, ਕੀ ਉਹਨਾਂ ਵੱਲੋਂ ਕਿਹਾ ਗਿਆ?
ਦੇਖੋ ਜੀ, ਉਹਨਾਂ ਵੱਲੋਂ ਤਾਂ ਕੋਈ ਸਾਨੂੰ ਬਹੁਤਾ ਉਹ ਨਹੀਂ ਦਿੱਤਾ ਉਹਨਾਂ ਨੇ ਸਾਨੂੰ ਕੁਛ ਇੰਨਾ ਵਧੀਆ ਕੁਛ, ਸਾਡੀ ਕੋਈ ਸਹਾਇਤਾ ਨਹੀਂ ਕੀਤੀ ਉਹਨਾਂ ਨੇ। ਸਗੋਂ 10 ਵਜੇ ਪੁਲਿਸ ਉੱਥੇ ਆਈ ਦਰਿਆ ਤੇ, ਅਸੀਂ ਉੱਥੇ ਪਾਗਲਾਂ ਵਾਂਗੂ ਖੜੇ ਬੱਚੇ ਨੂੰ ਲੱਭਣ ਡੇ ਆ। ਪੁਲਿਸ ਪਰਲੇ ਦਰਿਆ ਤੇ ਆਈ, ਉੱਥੇ ਹੀ ਖੜ ਕੇ ਉੱਥੇ ਹੀ ਲੋਕਾਂ ਨਾਲ ਗੱਲਾਂ ਕਰਕੇ ਚਲੇ ਗਏ। ਉਹਨੇ ਸਾਨੂੰ ਕੁਛ ਨਹੀਂ ਪੁੱਛਿਆ ਵੀ ਤੁਹਾਡਾ ਬੱਚਾ ਲੱਭ ਗਿਆ ਜਾਂ ਨਹੀਂ ਲੱਭ ਗਿਆ। ਸਗੋਂ ਮੈਡਮ ਕਹਿੰਦੀ ਮੈਂ ਉੱਤੋਂ ਆਉਂਦੀ ਆ ਜੀ, ਨਾਲ ਦਰਿਆ, ਬੱਚਾ ਮਰਿਆ ਪਿਆ ਬੇੜੀ ਵਿੱਚ, ਅਸੀਂ ਲੱਭਦੇ ਪਏ ਆਂ ਜੀ। ਪੁਲਿਸ ਨੇ ਉਹਨਾਂ ਦਾ ਸਾਥ ਦਿੱਤਾ, ਸਾਡਾ ਸਾਥ ਕੋਈ ਨਹੀਂ। ਅੱਜ ਸਾਨੂੰ 5 ਦਿਨ ਹੋ ਗਏ ਰੋਲਦਿਆਂ ਨੂੰ। ਕਦੇ ਅਸੀਂ ਰੋਪੜ ਜਾਂਦੇ ਆ, ਕਦੇ ਅਸੀਂ ਬਲਾਚੌਰ ਜਾਂਦੇ ਆ, ਕਦੇ ਅਸੀਂ ਚੰਡੀਗੜ੍ਹ, ਸਾਨੂੰ ਕੋਈ ਨਹੀਂ ਸੁਣਦਾ। ਅੱਗੋਂ ਕਹਿੰਦੇ ਜੋ ਕਰਨਾ ਕਰ ਲਓ, ਪੁਲਿਸ ਕਾਰਵਾਈ ਕਰ, ਜੋ ਵੀ ਕਰਨੀ ਕਰ ਲਓ, ਅਸੀਂ ਨਹੀਂ ਪਰਚਾ ਕੱਟਣਾ।
ਪ੍ਰਸ਼ਾਸਨ ਤੋਂ ਹੁਣ ਤੁਹਾਡੀ ਮੰਗ ਕੀ ਹੈ?
ਸਾਨੂੰ ਤਾਂ ਜੀ ਇਹੀ ਆ, ਉਹਦੇ ਵਿਚਾਰੇ ਦੀਆਂ ਨਾ ਉਹ ਰੁਲੇ। ਪਰਸੋਂ ਚੌਥ 5 ਦਿਨ ਹੋ ਗਏ ਜੀ, ਉੱਤੇ ਬਰਫ਼ ਚਲਾਇਆ ਪਿਆ ਜਵਾਕ, ਨਾ ਅਸੀਂ ਉਹਦਾ ਸੰਸਕਾਰ ਕਰ ਸਕਦੇ, ਨਾ ਕੋਈ ਸਾਨੂੰ ਪੁਲਿਸ ਦੇਣ ਡਿਆ ਕੁਛ, ਦੱਸਦੀ ਵੀ ਨਹੀਂ ਕੁਛ ਪਈ ਵੀ ਤੁਹਾਡਾ ਪਰਚਾ ਕੱਟ ਦੇ। ਸਗੋਂ ਅੱਗੇ ਕਹਿੰਦੇ ਕੁਛ ਨਹੀਂ, ਤੁਸੀਂ ਆਪਦਾ ਰਾਜੀਨਾਮਾ ਕਰ ਲਓ, ਬੱਚੇ ਦੇ ਤੁਸੀਂ ਉਹ ਕਰਵਾ ਦਿਓ, ਸੰਸਕਾਰ ਕਰਵਾ ਦਿਓ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਂ ਲਖਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਮਾਛੀਵਾੜਾ ਜੀ, ਮੈਂ ਮੁੰਡੇ ਦਾ ਫੁੱਫੜ ਦਾ ਜੀ।
ਕੀ ਗੱਲਬਾਤ ਹੋਈ ਹੈ ਜੀ ਬੱਚੇ ਨਾਲ?
ਗੱਲ ਪਤਾ ਵੀ ਸਾਨੂੰ ਤਾਂ ਫੋਨ ਗਿਆ ਜੀ 7 ਵਜੇ, 7, 7:30 ਵਜੇ। ਇਹ ਦੱਸਦੀ ਵੀ ਇਹਨੇ ਕਿਤੇ ਨਾ ਦੋਸਤਾਂ ਨੇ ਕਹਿੰਦੇ ਵੀ ਕੋਈ ਚੱਲਦੀ ਹੋਣੀ ਇਹਨਾਂ ਦੀ, ਤਾਂ ਦੱਸਿਆ ਨਾ, ਪਤਾ ਲੱਗ ਜਾਣਾ ਜੀ ਜੋ ਵੀ ਹੈਗਾ। ਔਰ 5 ਵਜੇ, 5:30 ਵਜੇ ਦੋਸਤ ਕਹਿੰਦੇ ਵੀ ਮੇਰੇ ਇੱਕ ਬਰਥਡੇ ਆ। ਜਿਹੜਾ ਦੋਸਤ ਬਾਹਰ ਹੈਗਾ ਇਹਦੇ ਨਾਲ, ਜਿਹਦੇ ਕੋਲ ਹਰ ਟਾਈਮ ਰਹਿੰਦਾ ਸੀ ਰਾਤ ਨੂੰ, ਚਲੋ ਦਿਨ ਰਾਤ ਇੱਕ ਦੂਜੇ ਨਾਲ ਰਹਿੰਦੇ ਸੀਗੇ। ਪਤਾ ਨਹੀਂ ਹੁਣ ਅੱਗੇ ਕੀ ਗੱਲ ਹੋ ਗਈ ਨਾ। ਤੇ 5:30 ਵਜੇ ਕਹਿੰਦਾ ਜੀ ਮੇਰਾ ਬਰਥਡੇ ਆ, ਮਿੰਟੂ ਤੂੰ ਵੀ ਆ ਜਾ। ਤੇ ਚਲੋ ਇਹ ਬੱਚਾ ਸੀ, ਦੋਸਤ ਬਣਿਆ, ਭੱਜ ਗਿਆ। ਬਾਅਦ ਚ ਦੱਸਦੇ ਬਲਾਚੌਰ ਗਏ, ਜੋ ਖਾਣ ਪੀਣ ਦਾ ਸਾਧਨ ਸੁਧਨ ਲਿਆਂਦਾ ਦੱਸਦੇ ਨੇ। ਉਹ ਤੋਂ ਬਾਅਦ ਇਹ ਦੂਜਾ ਦੋਸਤ ਇੱਕ ਹੋਰ ਸੱਦ ਲਿਆ ਉਹਨੇ, ਜਿਹੜੇ ਮਿੰਟੂ ਦੇ ਦੋਸਤ ਨੇ। ਤੇ ਫਿਰ ਦਰਿਆ ਦੇ ਅੰਦਰ ਜਾ ਕੇ ਜਿੱਥੇ ਡੂੰਘਾ ਪਾਣੀ ਆ, ਉੱਥੇ ਬੈਠ ਕੇ ਕਹਿੰਦੇ ਵੀ ਪਾਰਟੀ ਚੱਲਦੀ ਸੀ ਇਹਨਾਂ ਦੀ। ਪਾਰਟੀ ਚੱਲਣ ਤੋਂ ਬਾਅਦ ਤੇ ਇਹਨਾਂ ਨੇ ਕੀ ਕੀਤਾ ਵੀ ਮਿੰਟੂ ਆ, ਉਹਨੂੰ ਤਾਰੀ ਨਹੀਂ ਜਮ੍ਹਾਂ ਆਉਂਦੀ ਸੀਗੀ। ਇਹ ਤਾਂ ਪਤਾ ਲੱਗਿਆ ਵੀ ਇਹਨਾਂ ਨੇ ਫਿਰ ਉਹਨੂੰ ਪਾਣੀ 'ਚ ਧੱਕਾ ਮਾਰਤਾ। ਪਹਿਲਾਂ ਤਾਂ ਵੀ ਬਹਾਨੇ ਨਾਲ ਪਤਾ ਕਿ ਕੱਪੜੇ ਖੋਲ੍ਹੇ ਇਹਨਾਂ ਨੇ ਉਹਦੇ, ਪਤਾ ਲੱਗਿਆ ਵੀ ਉਹਨੂੰ ਫੜ ਕੇ, ਮੁੰਡਾ ਹੌਲੀ ਉਮਰ ਦਾ ਸੀਗਾ, ਜ਼ਿਆਦਾ ਤਕੜਾ ਨਹੀਂ ਸੀਗਾ। ਜੇ ਹੁਣ ਬੰਦੇ ਨੂੰ ਆਪਾਂ ਕੋਈ ਮੰਨਦੇ ਵੀ ਪਊਆ ਲਵਾਤਾ ਤੇ ਪੈਗ ਵੱਧ ਲਵਾਤਾ, ਬੰਦਾ ਸੈਟਲ ਹੋਇਆ ਹੁੰਦਾ।
ਕਿੰਨੀ ਉਮਰ ਸੀ ਬੱਚੇ ਦੀ?
ਉਮਰ 23 ਕੁ ਸਾਲ ਸੀਗੀ ਉਹਦੀ।
ਤੇ ਫਿਰ ਉਹਦੇ ਕੱਪੜੇ ਖੋਲੇ ਦੱਸੇ, ਕੱਪੜੇ ਖੋਲ ਕੇ ਉਹ ਪਤਾ ਲੱਗਿਆ ਵਿੱਚ ਸੱਟਿਆ ਸੱਟਿਆ ਗਿਆ। ਉੱਥੇ ਮੌਜੂਦਾ ਇੱਕ ਬਾਈ ਜੀ ਸ਼ਨੀਵਾਰ ਮੱਥਾ ਟੇਕਣ ਜਾਂਦੇ ਨੇ ਤੇ ਉਹ ਵੀ ਥੋੜਾ ਉਹ ਤੋਂ ਪਰਲੇ ਪਾਸੇ, ਕਹਿੰਦਾ ਮੈਂ ਰੋਲਾ ਜਿਹਾ ਸੁਣਿਆ ਸੁਣਿਆ ਸੀਗਾ। ਮੈਂ ਕਿਹਾ ਚੱਲ ਬੱਚੇ ਆ ਖੈਬਾਜੀ ਹੁੱਲੜਬਾਜੀ ਕਰਦੇ ਹੋਣਗੇ। ਤੇ ਕੁਛ ਚਿਰ ਬਾਅਦ ਫਿਰ ਜੇ ਘਰਦਿਆਂ ਨੇ ਕਿਹਾ ਵੀ ਹੁਣ ਵੱਜ ਗਏ 7 ਵੱਜ ਗਏ, ਵੀ ਮਿੰਟੂ ਹਜੇ ਤੱਕ ਨਹੀਂ ਆਇਆ। ਇਹਨਾਂ ਨੇ ਪਹਿਲਾਂ ਫੋਨ ਲਾਇਆ, ਕਈ ਘੰਟੇ ਮਾਰੀਆਂ, ਚਾਰ ਪੰਜ ਸੱਤ, ਨਹੀਂ ਫੋਨ ਚੱਕਿਆ ਉਹਨੇ। ਫਿਰ ਉਹ ਮੁੰਡਿਆਂ ਨੇ ਫੋਨ ਚੱਕ ਲਿਆ, ਇਹ ਮਿੰਟੂ ਵਾਲਾ, ਉਹ ਦੋਸਤਾਂ ਨੇ। ਕਹਿੰਦਾ ਜੀ ਉਹਦਾ ਮਿੰਟੂ ਦੇ ਵਿੱਚ ਛਾਲ ਮਾਰਤੀ। ਇਹ ਕਹਿੰਦੇ ਕਾਰਨ ਕੀ, ਛਾਲ ਕਿਉਂ ਮਾਰ ਮਾਰ ਕਿਉਂ ਮਾਰਤੀ? ਫਿਰ ਘਰਾਂ ਮੁੰਡੇ ਦਾ ਚਾਚਾ ਸੀਗਾ ਇੱਕ, ਮੁੰਡੇ ਦਾ ਚਾਚੇ ਦਾ ਮੁੰਡਾ ਸੀਗਾ। ਇਹ ਭਾਈ ਭੱਜੇ ਗਏ ਉੱਥੇ, ਭੱਜੇ ਗਏ ਤੇ ਉਹ ਫਿਰ ਮੁੰਡੇ ਹੋ ਗਏ ਉੱਥੇ ਸਾਈਡ ਤੇ ਥੋੜ੍ਹਾ ਜਿਹਾ ਸਾਈਡ ਤੇ ਹੋਣਾ। ਚਲੋ ਮੰਡ ਏਰੀਆ ਵਿਚਾਰਾ ਬਹੁਤ ਵਧੀਆ ਏਕਾ ਇਹਨਾਂ ਦਾ, ਤੇ ਸਾਰੇ ਭੱਜੇ ਗਏ ਉੱਥੇ। ਭੱਜਣ ਬਾਅਦ ਹਲਾ ਹਲਾ ਮੱਚ ਗਈ ਤੇ ਸਾਨੂੰ ਵੀ ਫੋਨ ਚੱਲ ਗਿਆ। ਚਲੋ ਅਸੀਂ ਵੀ ਪਹੁੰਚ ਗਏ ਸੀ ਮੌਕੇ ਤੇ। ਫਿਰ ਜਦ ਜਦ ਉਹ ਮੁੰਡਾ ਪਤਾ ਲੱਗਿਆ ਮੇਰੇ ਮੌਕੇ ਤੇ ਮੁੰਡੇ ਦਾ ਮਾਮਾ ਸੀ, ਉਹ ਪੰਜ ਸੱਤ ਬੰਦੇ ਲਿਆ ਕੇ ਇਹਦੇ ਚਾਚੇ ਨੂੰ ਔਰ ਚਾਚੇ ਮੁੰਡੇ ਨੂੰ ਕੁੱਟਣ ਪੈ ਗਏ। ਵੈਸੇ ਅੱਜ ਡੈਥ ਵੀ ਹੋਈ ਮੁੰਡੇ ਦੇ ਚਾਚੇ ਦੀ, ਸੱਟਾਂ ਨਿਕਲੀਆਂ ਵਿਚਾਰੇ ਦੀਆਂ ਬਹੁਤ। ਤੇ ਇਸ ਕਰਕੇ ਵੀ ਇਹ ਚੱਕਰ ਕੀ, ਤੁਸੀਂ ਕੁੱਟਣ ਕਾਹਤੋਂ ਪੈ ਗਏ ਇਹਨਾਂ ਨੂੰ, ਵੀ ਇਹ ਵੀ ਉਲਟਾ ਤੁਹਾਡੀ ਗਲਤੀ ਆ। ਫਿਰ ਹੌਲੀ ਹੌਲੀ ਜੀ ਪੁਲਿਸ ਨੂੰ ਫੋਨ ਲਾਇਆ ਜੀ, ਪਰ ਉਹ ਮੈਡਮ ਜੀ ਆਏ ਸੀਗੇ ਔਰ ਉਹ ਮੈਡਮ ਜੀ ਆਏ, ਫਿਰ ਉਹਨਾਂ ਨੇ ਅਰੈਸਟ ਕਰ ਲਿਆ ਉੱਥੇ ਮੌਕੇ ਤੇ। ਅਰੈਸਟ ਕਰਕੇ ਸਾਡੇ ਕੋਲ ਵੀਡੀਓ ਵੀ ਹੈਗੀ ਅਰੈਸਟ ਕਰਦੇ ਦੀ, ਤੇ ਉਹ ਵੀ ਤੁਹਾਨੂੰ ਪਾ ਦਾਂਗੇ। ਤੇ ਚਲੋ ਰਾਤ ਨੂੰ ਫਿਰ 10 11 ਵਜੇ ਚਲ ਗਏ ਬਲਾਚੌਰ ਲੈ ਕੇ, ਅਸੀਂ ਮਗਰ ਗਏ ਸੀਗੇ। ਮੈਡਮ ਕਹਿੰਦੀ ਜੀ ਤੁਸੀਂ ਜਾਓ ਜੀ ਘਰ ਨੂੰ, ਅਸੀਂ ਕਾਰਵਾਈ ਕਰਾਂਗੇ, ਮੌਕੇ ਦੇ ਬੰਦੇ ਫੜੇ ਗਏ ਨੇ, ਠੀਕ ਹੈ ਜੀ, ਬਾਕੀ ਤੁਸੀਂ ਜਾਓ ਜੀ, ਤੁਹਾਨੂੰ ਨਿਆਂ ਮਿਲੂਗਾ। ਅਸੀਂ ਵਾਪਸ ਆ ਗਏ ਜੀ। ਦੂਏ ਦਿਨ ਅਸੀਂ ਗੋਤਾਖੋਰ ਬੁਲਾਏ ਜੀ, ਗੋਤਾਖੋਰ ਆ ਗਏ 8 ਵਜੇ, ਜੋ ਲੱਭਣ ਲੱਗੇ ਲਾਸ਼, ਕਰਦੇ ਕਰਦੇ 12 1 ਵੱਜ ਗਿਆ ਜੀ। ਉਹ ਬੰਦਿਆਂ ਨੇ ਅਸੀਂ ਸਾਰਾ ਟੱਬਰ ਕੁਛ ਤਾਂ ਸਮੇਂ ਰੋਣ ਹੱਕਾ, ਬੁੜੀਆਂ ਦਾ ਨਹੀਂ ਹਿੰਮਤੀ, ਬੰਦੇ ਦੀ ਹਿੰਮਤ ਰਹਿਣੀ ਜੇ ਘਰ ਦਾ ਜਵਾਨ ਬੱਚਾ ਜਾਂਦਾ ਜੀ। ਔਰ ਉਹਨਾਂ ਨੇ ਮਗਰੋਂ ਉਧਰ ਸਭ ਕੁਛ ਸਾਂਭ ਲਿਆ, ਉਹ ਤੁਹਾਨੂੰ ਆ ਪਤਾ ਹੀ ਆ ਵੀ ਕਿਹਨੂੰ ਕਿਹਨੂੰ ਸਾਂਭ ਲਿਆ ਉਹਨਾਂ ਨੇ। ਉਹਨਾਂ ਦੀ ਫਿਰ ਬੋਲੀ ਹੋਰ ਹੋ ਗਈ ਮਹਿਕਮੇ ਦੀ, ਐਵੇਂ ਕਹੀਏ ਜੀ। ਹੁਣ ਅਸੀਂ ਰੋਜ਼ ਖੱਜਲ ਖੁਆਰ ਹੋ ਕੇ, ਸਾਡਾ ਉਰੇ 100 150 ਰਿਸ਼ਤੇਦਾਰੀ ਆਪਣੀ ਘਰ ਦੀ ਘਰ ਦੀ ਆ। ਆਹ ਵੇਖੋ ਕਿੰਨੇ ਆ ਕੁਛ ਹੁਣ ਹਨੇਰਾ ਥੋੜ੍ਹੇ ਦਿਨ ਘਰ ਨੂੰ ਚਲੇ ਗਏ ਨੇ। ਅਸੀਂ ਰੋਜ਼ ਜਾਂਦੇ ਆ ਥਾਣੇ 'ਚ, ਸਾਨੂੰ ਬੁਲਾ ਲੈਂਦੇ ਆ, ਅਸੀਂ ਤੁਹਾਡਾ ਹੱਕ ਕਰਾਂਗੇ। ਸੋ ਮੁੰਡੇ ਵੀ ਦੂਏ ਦਿਨ ਛੱਡਤੇ ਉਹਨਾਂ ਨੇ। ਅਸੀਂ ਕਿਹਾ ਵੀ ਮੁੰਡੇ ਕਿੱਥੇ ਆ? ਕਹਿੰਦੇ ਮੁੰਡੇ ਤੁਸੀਂ ਮੁੰਡਿਆਂ ਤੋਂ ਕੀ ਲੈਣਾ ਹੈ, ਸਾਡਾ ਕੰਮ ਆ, ਅਸੀਂ ਕਰਾਂਗੇ। ਅਸੀਂ ਕਿਹਾ ਵੀ ਭਾਈ ਉਹਨੇ ਪਰਚਾ ਕਰੋ, ਉਹਨਾਂ ਨੇ ਕਤਲ ਕੀਤਾ ਆ। ਕੋਈ ਸੁਣਵਾਈ ਨਹੀਂ। ਫਿਰ ਜੀ ਅਸੀਂ ਉਹ ਹੁਣ ਅਸੀਂ ਕਿਵੇਂ ਕਰਾ ਦਈਏ ਜੀ ਬੱਚੇ ਦਾ ਪੋਸਟ?
ਬੱਚੇ ਦਾ ਪੋਸਟਮਾਰਟਮ ਕਰਾਤਾ ਜੀ?
ਉਹ ਤਾਂ ਕਹਿੰਦੇ ਰਾਜੀਨਾਮਾ ਕਰ ਲਓ ਤੁਸੀਂ, ਪੋਸਟ 174 ਲਾ ਦੇਣੇ ਅਸੀਂ ਤੇ ਤੁਸੀਂ ਘਰ ਨੂੰ ਜਾਓ ਜੀ। ਹੁਣ ਜਿਹੜਾ ਬੱਚਾ ਮਰਿਆ ਸਾਡਾ ਜਵਾਨ, ਉਹ ਅਸੀਂ ਕਿੱਥੋਂ ਪੂਰਾ ਕਰਾਂਗੇ ਜੀ?
ਬੱਚੇ ਦਾ ਸੰਸਕਾਰ ਕਰਤਾ ਜੀ?
ਬੱਚਾ ਸਰਕਾਰ ਨੇ ਕਿਵੇਂ ਕਰਾਂਗੇ ਜੀ? ਸਾਨੂੰ ਤਾਂ ਨਿਆਂ ਹੀ ਨਹੀਂ ਮਿਲਦਾ ਹੈਗਾ ਜੀ। ਜੇ ਅਸੀਂ ਦੇਖਣਾ ਜੀ, ਫਿਰ ਐਸਐਸਪੀ ਦਫ਼ਤਰ ਜਾ ਕੇ ਆਏ ਅਸੀਂ ਉੱਥੇ ਆਪਣੇ ਨਵੇਂ ਸ਼ਹਿਰ, ਉਹਨਾਂ ਨੇ ਸਾਨੂੰ ਕਹਿੰਦੇ ਫਿਰ ਉੱਥੇ ਭੇਜਤਾ। ਕਈ ਪਾਸੇ ਧੱਕੇ ਖਾ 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 ਚੁੱਕੇ ਹਾਂ, 3 ਦਿਨ ਹੋ ਗਏ ਬੱਚੇ ਦੀ ਲਾਸ਼ ਹਸਪੀਟਲ ਵਿੱਚ ਪਈ ਆ। ਦੇਖੋ ਜੀ, ਅਸੀਂ ਪ੍ਰਸ਼ਾਸਨ ਤੋਂ ਮੰਗ ਚਾਹੁੰਦੇ ਹਾਂ ਵੀ ਸਾਨੂੰ ਨਿਆਂ ਮਿਲੇ, ਨਿਆਂ ਮਿਲੇ, ਸਾਡੇ ਪਰਿਵਾਰ ਨੂੰ ਨਿਆਂ ਮਿਲੇ। ਜੇ ਸਾਨੂੰ ਨਿਆਂ ਨਹੀਂ ਮਿਲਣਾ, ਫਿਰ ਤਾਂ ਦੇਖੋ ਸਾਡੇ ਫਿਰ ਕਦ ਕਦ ਜੋਗੇ ਰਹਿ ਗਏ ਅਸੀਂ। ਸਾਨੂੰ ਬੜਾ ਮਾਣ ਆ ਜੀ ਪੁਲਿਸ ਮਹਿਕਮੇ ਬਹੁਤ ਮਾਣ ਆ ਜੀ, ਠੀਕ ਹੈ, ਸੀਐਮ ਸਾਹਿਬ ਤੇ ਬਹੁਤ ਸਾਨੂੰ ਮਾਣ ਆ ਜੀ, ਬਹੁਤ ਵਧੀਆ ਸਾਡਾ ਮੁੱਖ ਮੰਤਰੀ ਹੈ ਜੀ। ਇਹ ਸਾਡਾ ਪਰਿਵਾਰ ਆਮ ਪਾਰਟੀ ਨਾਲ ਸੰਬੰਧ ਰੱਖਦਾ ਜੀ। ਸਾਡੀ ਐਮਐਲਏ ਸੋ ਕਟਾਰੀਆਂ ਉੱਥੇ ਵੀ ਜਾ ਕੇ ਆ, ਸਾਡੀ ਉੱਥੇ ਵੀ ਸੁਣਵਾਈ ਨਹੀਂ ਹੋਈ। ਅੱਗੇ ਤੋਂ ਚਲੋ ਜੋ ਵੀ ਹੋਣਾ ਠੀਕ ਹੈ। ਅੱਜ ਤੇ ਆ ਪ੍ਰਿਤਪਾਲ ਸਿੰਘ ਚਾਚਾ ਦਾ ਰੋਟੀ ਵੀ ਉੱਥੇ ਜਾ ਕੇ ਖਾਂਦਾ ਹੁੰਦਾ ਸੀ।
ਮੰਗ ਕੀ ਹੈ ਜੀ ਹੁਣ ਤੁਹਾਡੀ ਪ੍ਰਸ਼ਾਸਨ?
ਸਾਡੀ ਮੰਗ ਇਹ ਹੈ ਜੀ, ਅਸੀਂ ਸੀਐਮ ਜੀ ਨੂੰ ਕਹਿੰਦੇ ਹਾਂ, ਮੁੱਖ ਮੰਤਰੀ ਜੀ ਨੂੰ ਜੀ, ਤੁਸੀਂ ਬਹੁਤ ਵਧੀਆ ਸਾਡੇ ਮੰਤਰੀ, ਸਾਨੂੰ ਨਿਆਂ ਚਾਹੀਦਾ ਹੈ। ਤੇ ਬਸ ਐਸਐਚਓ ਮੈਡਮ ਨੂੰ, ਡੀਐਸਪੀ ਨੂੰ, ਐਸਐਸਪੀ ਨੂੰ, ਡੀਸੀ ਸਾਹਿਬ ਨੂੰ, ਸਾਰੇ ਨੂੰ ਬੇਨਤੀ ਕਰ ਰਹੇ ਆ ਜੀ ਵੀ ਸਾਨੂੰ ਨਿਆਂ ਦਿਓ, ਨਿਆਂ ਦਿਓ। ਅੱਜ ਇਹ ਬੱਚੇ ਕੱਲ੍ਹ ਦੇ ਹੁਣ ਛੁੱਟ ਕੇ ਆ ਗਏ ਨੇ, ਹੁਣ ਉੱਥੇ ਲੋਕਾਂ ਦੀਆਂ ਗੱਲਾਂ ਸੁਣਦੇ ਆ ਵੀ ਸਾਡਾ ਕੀ ਵਿਗਾੜਿਆ ਪ੍ਰਸ਼ਾਸਨ ਨੇ, ਇੱਥੇ ਐ ਆ ਗਏ ਬਾਹਰ, ਐ ਚੁਟਕੀਆਂ ਮਾਰ ਕੇ ਗੱਲ ਕਰਦੇ ਆ, ਸਾਲਾ ਧਮਕੀਆਂ ਦਿੰਦੇ ਨੇ ਸਾਨੂੰ। ਇੱਕ ਰੋ ਰੋ ਕੇ ਸਾਡੇ ਤਾਂ ਅੱਖਾਂ 'ਚ ਪਾਣੀ ਵੀ ਸੁੱਕ ਗਿਆ ਜੀ। ਹੁਣ ਆ 4 ਦਿਨ ਬੱਚੇ ਦੀ ਲਾਸ਼ ਰੁਲਦੀ ਨੂੰ। ਸਾਨੂੰ ਨਿਆਂ ਚਾਹੀਦਾ, ਨਿਆਂ ਚਾਹੀਦਾ ਜੀ।
ਅਸੀਂ ਧਰਨਾ ਲਾਵਾਂਗੇ।
ਠੀਕ ਹੈ ਜੀ, ਨਹੀਂ ਤੇ ਅਸੀਂ ਭਾਈ ਕੱਲ੍ਹ ਨੂੰ ਡੀਸੀ ਦਫ਼ਤਰ ਸਾਹਿਬ ਬੇਨਤੀ ਕਰਾਂਗੇ, ਐਸਐਸਪੀ ਸਾਹਿਬ ਬੇਨਤੀ ਕਰਾਂਗੇ, ਉੱਥੇ ਆ ਕੇ ਧਰਨੇ ਲਾਵਾਂਗੇ ਜੀ। ਠੀਕ ਹੈ ਜੀ, ਸਾਨੂੰ ਹੱਕ ਚਾਹੀਦਾ ਹੈ। ਠੀਕ ਹੈ ਜੀ, ਹੱਕ ਚਾਹੀਏ। ਧੰਨਵਾਦ।